ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਮੁੜ ਤੋਂ ਵੱਡੀ ਹੜਤਾਲ ਹੋਣ ਜਾ ਰਹੀ ਹੈ। ਤਾਂ ਰੈਵਨਿਊ ਅਫਸਰ ਯੂਨੀਅਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ 14 ਜਨਵਰੀ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਆ ਜਿਹੜੀ ਉਹ ਕੀਤੀ ਜਾਵੇਗੀ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਚੇਤਾਵਨੀ ਹੈ ਜਿਹੜੀ ਉਹ ਦਿੱਤੀ ਗਈ ਹੈ। ਦਰਅਸਲ ਐਸੋਸੀਏਸ਼ਨ ਦੇ ਪ੍ਰਧਾਨ ਦੇ ਉੱਤੇ ਰਿਸ਼ਵਤ ਦੇ ਇਲਜ਼ਾਮ ਲੱਗੇ ਸਨ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਹੜਤਾਲ ਆ ਜਿਹੜੀ ਉਹ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਪ੍ਰਧਾਨ ਸੁਖਚਰਨ ਚੰਨੀ ਜ਼ਮਾਨਤ ਉੱਤੇ ਬਾਹਰ ਆਏ ਨੇ, ਤਾਂ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਉਹਨਾਂ ਨੇ ਬੇਬੁਨਿਆਦ ਦੱਸਿਆ ਹੈ ਅਤੇ ਇਸ ਮਾਮਲੇ ਦੀ ਨਿਰਪੱਖ ਜਾਂਚ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਮੈਂਬਰਾਂ ਦਾ, ਆਓ ਦੇਖਦੇ ਹਾਂ।
ਐਕਸ਼ਨ ਪਲਾਨ ਇਹ ਹੈ ਜੀ, ਕਿਉਂਕਿ ਲੋਹੜੀ ਹੈ ਗਾਂਹ, ਜੇ ਅਸੀਂ ਅੱਜ ਹੀ ਕਹਿ ਦਈਏ ਵੀ ਸੋਮਵਾਰ ਤੋਂ ਅਸੀਂ ਸਟ੍ਰਾਈਕ ਕਰਦੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਲੋਕ ਜਿਹੜੇ ਨੇ ਇੱਕ ਅਪਾਇੰਟਮੈਂਟ ਲਈ ਆ ਉਹ ਖਰਾਬ ਹੋਣ। ਇਸ ਕਰਕੇ ਅਸੀਂ ਇਹਨਾਂ ਨੂੰ ਮੰਤਰੀ ਸਾਹਿਬ ਨੇ, ਮਾਨਯੋਗ ਨੇ ਕਿਹਾ ਸੀਗਾ ਵੀ ਸਾਨੂੰ 2 ਦਿਨ ਦਾ ਟਾਈਮ ਦੇ ਦਿਓ।
ਅਸੀਂ 3 ਦਿਨ ਦਾ
ਅਸੀਂ ਉਹਨਾਂ ਨੂੰ 3 ਦਿਨ ਦੇ ਦਿੱਤੇ, ਅੱਜ ਦਾ, ਸੰਡੇ ਦਾ, ਮੰਡੇ ਦਾ ਵੀ, ਲੋਹੜੀ ਦਾ ਵੀ, ਵੀ ਤੁਸੀਂ 3 ਦਿਨ ਲੈ ਲਓ, ਚਲੋ ਸਾਨੂੰ ਮੰਡੇ ਟਿਊਜ਼ਡੇ ਤੱਕ ਹੀ ਦੇ ਦਿਓ।
ਸੋ।
ਜੇ ਇਨਕੁਆਇਰੀ ਤੁਹਾਡੀ ਮਾਰਕ ਹੋਈ ਹੈ ਕਿਤੇ ਤਾਂ ਸਾਨੂੰ ਦੇ ਦਿਓ ਕੋਈ ਲੈਟਰ ਵੀ ਪਈ ਇਨਕੁਆਇਰੀ ਆ ਲੱਗ ਗਈ ਤੁਹਾਡੀ, ਅਸੀਂ ਵਾਪਸ ਆ ਜਾਂਗੇ। ਨਹੀਂ, ਅਸੀਂ ਮੰਗਲਵਾਰ ਤੋਂ ਫਿਰ ਸਾਨੂੰ ਕੰਮ ਬੰਦ ਕਰਨਾ ਪੈਣਾ ਮਜਬੂਰਨ, ਸਾਡੇ ਕੋਲ ਇਹ ਤੋਂ ਇਲਾਵਾ ਕੋਈ ਰਾਹ ਨਹੀਂ ਹੈਗਾ।
ਕਿੰਨੇ ਦਿਨ ਤੱਕ ਦੀ ਸਟ੍ਰਾਈਕ ਹੈ?
ਜਦੋਂ ਤੱਕ ਦਿੰਦੇ ਨਹੀਂ ਜੀ ਇਹ ਸਾਨੂੰ ਕੋਈ
ਮਤਲਬ ਅਣਮਿੱਥੇ ਸਮੇਂ ਦੀ ਸਟ੍ਰਾਈਕ ਜਿਹੜੀ ਉਹ ਮੰਗਲਵਾਰ ਤੋਂ ਜਾਂ ਬੁੱਧਵਾਰ ਤੋਂ?
ਹਾਂ, ਮੰਗਲਵਾਰ ਤੋਂ ਕਰਾਂਗੇ ਜੀ,
15 ਤਰੀਕ ਤੋਂ।
14 ਤੋਂ ਜੀ,
ਹਾਂ, 14। ਇਸ ਪੂਰੇ ਪੰਜਾਬ 'ਚ ਹੋਊਗਾ?
ਸਾਰੇ ਪੰਜਾਬ 'ਚ। ਉਹ ਹੁਣ ਮਸਲਾ ਸਾਡਾ ਇਹ ਹੈ, ਸਾਨੂੰ ਤਾਂ ਇੱਕ ਲੈਟਰ ਹੀ ਦੇ ਦੇਣ ਵੀ ਇਨਕੁਆਇਰੀ ਲੱਗ ਗਈ ਜੀ, ਉਹਦੇ ਕੋਲ ਚਲੀ ਗਈ ਹੈ। ਅਸੀਂ ਤਾਂ ਇਹੀ ਡਿਮਾਂਡ ਹੈ, ਛੋਟੀ ਜਿਹੀ ਸਾਡੀ ਡਿਮਾਂਡ ਹੈ। ਮੁੱਖ ਮੰਤਰੀ ਸਾਹਿਬ ਨੇ ਆਪ ਮਾਰਕ ਕੀਤੀ ਹੋਈ ਹੈ ਤੇ ਉਹਦੇ 'ਤੇ ਸਾਨੂੰ ਜੇ ਦੇ ਦੇਣ ਤਾਂ ਅਸੀਂ ਨਹੀਂ ਜਾਵਾਂਗੇ।
ਚੰਨੀ ਸਾਹਿਬ, ਬਰੀਫ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ ਸਾਰਿਆਂ ਨੂੰ। ਸੁਖਚਰਨ ਸਿੰਘ ਚੰਨੀ ਮੇਰਾ ਨਾਂ, ਤਹਿਸੀਲਦਾਰ ਸੀ ਮੈਂ। ਅਤੇ ਤਪੇ ਜਿਹੜਾ ਇੰਸੀਡੈਂਟ ਹੋਇਆ, ਉਹ ਮੇਰੇ ਨਾਲ ਹੀ ਇੰਸੀਡੈਂਟ ਵਾਪਰਿਆ ਸੀਗਾ। ਮੈਂ ਤਾਂ ਸਾਰੇ ਪਹਿਲਾਂ ਮੀਡੀਆ ਦਾ ਜਿਹੜੇ ਇੱਥੇ ਅੱਜ ਹਾਜ਼ਰ ਹੋਏ ਆ, ਉਹਨਾਂ ਦਾ ਧੰਨਵਾਦੀ ਹਾਂ, ਮਾਨਯੋਗ ਸੀਐਮ ਸਾਹਿਬ ਦਾ ਅਤੇ ਸਾਡੇ ਰੈਵਨਿਊ ਮਿਨਿਸਟਰ ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਐਫਰਟਸ ਕਰਕੇ ਸਾਡੀ ਇਹੀ ਡਿਮਾਂਡ ਸੀ ਵੀ ਸਾਡੀ ਇਨਕੁਆਇਰੀ ਲਾਈ ਜਾਵੇ, ਅਤੇ ਜਿਹਦੇ ਵਿੱਚ ਉਹਨਾਂ ਨੇ ਮਾਨਯੋਗ ਸੀਐਮ ਸਾਹਿਬ ਨੇ ਇਨਕੁਆਇਰੀ ਮਾਰਕ ਕਰਕੇ ਉਹਨਾਂ ਨੂੰ ਕ੍ਰਿਸ਼ਨ ਕੁਮਾਰ ਜੀ ਆਈਐਸ, ਜਿਹੜੇ ਸਭ ਤੋਂ ਸੀਨੀਅਰ ਅਧਿਕਾਰੀ ਆ, ਇਮਾਨਦਾਰ ਅਧਿਕਾਰੀ ਮੰਨੇ ਜਾਂਦੇ ਆ, ਉਹਨਾਂ ਕੋਲੇ ਲਾਈ ਆ। ਪਰ ਸਾਡੇ ਕੋਲ ਅਫੀਸ਼ੀਅਲ ਸਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਅਖਬਾਰ 'ਚ ਪੜ੍ਹਿਆ ਸੀਗਾ ਵੀ ਇਨਕੁਆਇਰੀ ਮਾਰਕ ਹੋ ਗਈ ਆ, ਪਰ ਹਜੇ ਸਾਡੇ ਕੋਲੇ, ਨਾ ਮੇਰੇ ਕੋਲੇ, ਨਾ ਸਾਡੇ ਐਸੋਸੀਏਸ਼ਨ ਕੋਲੇ, ਸਾਡੇ ਕੋਲੇ ਅਫੀਸ਼ੀਅਲ ਲੈਟਰ ਨਹੀਂ ਹਜੇ ਆਇਆ। ਮੈਂ ਥੋੜ੍ਹਾ ਬਰੀਫ ਕਰਦਾ ਜਿਹੜੇ ਟਰੈਪ ਬਾਰੇ। ਜਿਹੜਾ 27 ਤਰੀਕ ਨੂੰ ਜਿਹੜਾ ਟਰੈਪ ਕੀਤਾ ਸੀ, ਇਹਨਾਂ ਨੇ ਵਿਜੀਲੈਂਸ ਵਾਲਿਆਂ ਨੇ ਭੇਸ ਬਦਲ ਕੇ ਬਿਲਕੁਲ ਮੇਰੇ ਨਾਲ ਆ ਕੇ ਮੇਰੇ ਦਫ਼ਤਰ 'ਚ ਪੂਰਾ ਧੱਕਾ ਕਰਕੇ ਇਹਨਾਂ ਮੇਰੇ ਆਪਦੇ ਜਿਹੜੇ ਬੰਦੇ ਸੀ ਉਹਨਾਂ ਨੇ ਹੱਥ ਮਿਲਾਇਆ, ਹੱਥ ਨਾਲ ਮੇਰੇ ਰੰਗ ਲਾ ਕੇ ਅਤੇ ਮੇਰਾ ਧੱਕੇ ਨਾਲ ਮੇਰਾ ਇਹਨਾਂ ਨੇ ਬੂਹਾ ਬੰਦ ਕਰਕੇ ਸਾਰਾ ਇਹਨਾਂ ਨੇ ਟਰੈਪ ਕੀਤਾ ਸੀਗਾ। ਮੇਰੇ ਕੋਲੋਂ ਕੋਈ ਪੈਸੇ ਨਹੀਂ ਬਰਾਮਦ ਹੋਏ ਜੀ, ਮੇਰੀ ਸ਼ਰਟ 'ਚੋਂ, ਪੈਂਟ 'ਚੋਂ ਜਾਂ ਮੇਰੀ ਜੈਕਟ ਦੇ ਵਿੱਚੋਂ, ਨਾ ਮੇਰੇ ਦਰਾਜ 'ਚੋਂ। ਇਹਨਾਂ ਨੇ ਆਪ ਹੀ ਫਾਈਲ ਰੱਖੀ ਸੀ, ਆਪਦੀ ਫਾਈਲ ਰੱਖ ਕੇ ਉੱਥੋਂ ਹੀ ਇਹਨਾਂ ਨੇ ਪੈਸੇ ਆਪ ਹੀ ਚੱਕੇ। ਨਾ ਮੇਰੇ ਫਾਈਲ ਨੂੰ ਹੱਥ ਲੱਗੇ ਸੀ, ਨਾ ਮੇਰੇ ਪੈਸਿਆਂ ਨੂੰ ਹੱਥ ਲੱਗੇ ਸੀ। ਆਪ ਹੀ ਇਹਨਾਂ ਨੇ, ਇਹਨਾਂ ਦੇ ਅਫਸਰਾਂ ਨੇ ਜਾਂ ਇਹਨਾਂ ਦੇ ਜਿਹੜੇ ਕੋਈ ਮੁਲਾਜ਼ਮ ਸੀ ਉਹਨਾਂ ਨੇ ਹੀ ਪੈਸੇ ਚੱਕ ਕੇ ਗਿਣਨੇ ਸ਼ੁਰੂ ਕਰਤੇ ਅਤੇ ਉਹਨਾਂ ਨੇ ਨੰਬਰ ਟੈਲੀਫੋਨ ਕਰਤੇ। ਉਦੋਂ ਮੁੜ ਕੇ ਇਹਨਾਂ ਨੇ ਮੈਨੂੰ ਗ੍ਰਿਫਤਾਰ ਕਰਕੇ ਇਲੀਗਲ ਤੌਰ 'ਤੇ ਆਪਦੇ ਦਫ਼ਤਰ ਮੈਨੂੰ ਇੱਕ ਪੂਰੀ ਰਾਤ ਰੱਖਿਆ, ਜਿੱਥੇ ਇਹਨਾਂ ਨੇ ਕੋਸ਼ਿਸ਼ ਕੀਤੀ ਮੈਨੂੰ ਵੀ ਤੁਸੀਂ ਇਹ ਗੱਲ ਮੰਨੋ ਵੀ ਤੁਸੀਂ ਪੈਸੇ ਲਏ ਆ, ਪਰ ਮੈਂ ਕਿਸੇ ਨਾ ਡਾਕੂਮੈਂਟ 'ਤੇ ਸਾਈਨ ਕੀਤੇ ਆ, ਜਿਹਦੇ ਕਰਕੇ ਮੈਨੂੰ ਇਹਨਾਂ ਨੇ ਇੱਕ ਧਾਰਾ ਵੀ ਹੋਰ ਸਮਾਂ ਲਾਈ ਆ। ਆਹ ਸਾਰੀ ਘਟਨਾ ਸੀਗੀ ਜੀ। ਮੇਰੇ ਨਾਲ ਪੂਰਾ ਇਹਨਾਂ ਨੇ ਪਲਾਂਟ ਕਰਕੇ ਪੂਰਾ ਧੱਕੇ ਨਾਲ ਧੱਕੇਸ਼ਾਹੀ ਕਰਕੇ ਜਿਹੜਾ ਵਿਜੀਲੈਂਸ ਨੇ ਮੈਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ, ਜਿਹਦਾ 'ਚ ਨਾ ਮੈਂ ਕਿਸੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀ ਅਤੇ ਨਾ ਮੈਂ ਪੈਸੇ ਲਏ ਸੀ ਅਤੇ ਨਾ ਹੀ ਮੇਰੇ ਤੋਂ ਪੈਸੇ ਬਰਾਮਦ ਹੋਏ ਅਤੇ ਨਾ ਹੀ।
ਅੱਜ ਦਾ ਮੁੱਦਾ ਦੱਸ।
ਜੀ, ਅੱਜ ਦਾ ਮੁੱਦਾ ਸਾਡਾ ਜਿਹੜਾ ਇਹੀ ਆ, ਮੈਂ ਜਿਹੜਾ ਪ੍ਰੈਸ ਦੇ ਰੂਬਰੂ ਹੋਇਆਗਾ ਵੀ ਸਾਡਾ 47 ਦਿਨ ਹੋ ਗਏ ਜੀ, ਕਿਉਂਕਿ ਸਾਡੇ ਜਿਹਦੇ ਨੈਕਸਟ ਡੇ ਸਾਡੀ ਐਸੋਸੀਏਸ਼ਨ ਨੇ 28 ਤਰੀਕ ਨੂੰ ਧਰਨਾ ਲਾਇਆ ਸੀਗਾ ਵਿਜੀਲੈਂਸ ਦਫ਼ਤਰ ਬਰਨਾਲਾ ਦੇ ਅੱਗੇ। ਉਹਨਾਂ ਨੇ ਕਿਹਾ ਸੀ ਵੀ 5 ਦਿਨਾਂ 'ਚ ਅਸੀਂ ਜਿਹੜੀ ਇਨਕੁਆਇਰੀ ਕਰਕੇ ਇਹਨੂੰ ਅਸੀਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿਆਂਗੇ। ਜੇ ਚੰਨੀ ਸਾਹਿਬ ਦਾ ਕਸੂਰ ਆ ਤਾਂ ਇਹਨੂੰ ਕਸੂਰਵਾਰ ਠਹਿਰਾ ਦਿਆਂਗੇ, ਜੇ ਇਹਦਾ ਕਸੂਰ ਨਹੀਂ ਤਾਂ ਇਹਨੂੰ ਬਰੀ ਕਰਕੇ ਅਤੇ ਇਸ ਕੇਸ 'ਚੋਂ ਡਿਸਚਾਰਜ ਕਰ ਦਿਆਂਗੇ। ਬਾਕੀ ਜੇ ਕਿਸੇ ਨੇ ਕੋਈ ਕੁਐਸਚਨ ਕਰਨਾ।
ਤੁਹਾਨੂੰ ਸਰ ਟਾਰਗੇਟ ਕਿਉਂ ਕੀਤਾ ਗਿਆ, ਇਹਦੇ ਬਾਰੇ ਵੀ ਦੱਸੋ ਨਾ ਵੀ ਕੀ ਕਾਰਨ ਰਿਹਾ ਵੀ ਪੂਰੇ
ਹਾਂ
ਅਗਲਾ ਸਟੈਪ ਕੀ?
ਪੰਜਾਬ ਚੋਂ?
ਹਾਂਜੀ, ਟਾਰਗੇਟ ਮੈਨੂੰ ਇਸ ਕਰਕੇ ਕੀਤਾ ਗਿਆ ਜੀ, ਮੈਂ ਇੱਕ ਸਾਡਾ ਕਾਨੂੰਗੋ ਸੀ, ਮੇਰੇ ਸਬੋਰਡੀਨੇਟ ਸੀਗਾ, ਦਫ਼ਤਰ ਕਾਨੂੰਗੋ ਸੀ, ਉਹਨੂੰ ਮੈਂ ਦਫ਼ਤਰੀ ਕੰਮਾਂ ਕਰਕੇ ਉਹਦੇ ਖਿਲਾਫ ਲਿਖਿਆ ਸੀ ਮਾਨਯੋਗ ਡੀ ਸਾਹਿਬ ਨੂੰ। ਮਾਨਯੋਗ ਡੀਸੀ ਸਾਹਿਬ ਦੇ ਵੀ ਉਹ ਗਲ ਪਿਆ ਸੀ ਇੱਕ ਮੀਟਿੰਗ ਦੇ ਵਿੱਚ, ਉਹਦੇ ਕਰਕੇ ਅਸੀਂ ਉਹਦੇ ਲਿਖ ਕੇ ਭੇਜਿਆ ਸੀ ਉਹਦੇ ਖਿਲਾਫ ਅਤੇ ਉਹਨੂੰ ਸਸਪੈਂਡ ਕਰਤਾ ਸੀ ਮਾਨਯੋਗ ਡੀ ਸਾਹਿਬ ਨੇ ਬਰਨਾਲਾ ਨੇ, ਅਤੇ ਉਹਦੇ ਕਰਕੇ ਉਹ ਰੰਜਿਸ਼ ਰੱਖਦਾ ਸੀ। ਉਹਨੂੰ ਮੈਨੂੰ ਕਾਫੀ ਪਟਵਾਰੀਆਂ ਦੇ ਹੱਥ ਵੀ ਉਹਨੇ ਸੁਨੇਹੇ ਭੇਜੇ ਵੀ ਤੁਹਾਨੂੰ ਫਸਾ ਦੂੰਗਾ, ਮੈਂ ਫਸਾ ਦੂੰਗਾ। ਪਰ ਮੈਂ ਜਦੋਂ ਉੱਥੇ ਕਿਸੇ ਤੋਂ ਮੈਂ ਕੋਈ ਰਿਸ਼ਵਤ ਲੈਂਦੇ ਨਹੀਂ ਸੀ ਜਾਂ ਮੈਂ ਲੋਕਾਂ ਦੇ ਪਬਲਿਕ ਦੇ ਕੰਮ ਕਰਦਾ ਸੀ, ਮੇਰੀ ਕੋਈ ਇੱਕ 0% ਕੰਪਲੇਂਟ ਨਹੀਂ, ਜਿਹਦੇ 'ਚ ਮਾਨਯੋਗ MLA ਸਾਹਿਬ ਨੂੰ ਉੱਥੋਂ ਜਾ ਕੇ ਪੁੱਛਿਆ ਜਾ ਸਕਦਾ, ਉਹਨਾਂ ਤੋਂ ਪੁੱਛਿਆ ਜਾ ਸਕਦਾ, ਕਿਉਂਕਿ ਉਹ ਪਬਲਿਕ ਫਿਗਰ ਆ ਅਤੇ ਵੀ ਮੈਂ ਉੱਥੇ ਕੀ ਕੰਮ ਕਰਦਾ ਸੀ ਅਤੇ ਉਹ ਬਹੁਤ ਖੁਸ਼ ਸੀਗੇ ਵੀ ਮੈਂ ਲੋਕਾਂ ਦੇ ਬਹੁਤ ਕੰਮ ਕੀਤੇ ਆ ਜੀ।